ਅਸੀਂ ਜੀ ਤੁਹਾਡੇ ਕੋਲ Manjinder Singh Lalpura ਦੇ ਕੇਸ ਵਿੱਚ ਲੇਟੈਸਟ ਅਪਡੇਟ ਜਾਣਨਾ ਚਾਹਾਂਗੇ, ਜਿਹੜਾ ਕਿ ਕੱਲ ਨਵੰਬਰ 18 ਨੂੰ ਉਹਨਾਂ ਦੀ ਕੇਸ ਦੀ ਹੀਅਰਿੰਗ ਸੀ। ਉਹਦੇ ਵਿੱਚ ਕੱਲ ਇੱਕ ਨਿਊਜ਼ ਵਾਇਰਲ ਹੋਈ ਹੈ ਕਿ ਕੋਰਟ ਨੇ ਉਹਨਾਂ ਦੀ ਅਪੀਲ ਤੇ ਉਹਨਾਂ ਨੂੰ ਰਿਲੀਫ ਦੇਣ ਤੋਂ ਇਨਕਾਰ ਕਰ ਦਿੱਤਾ, ਕਿ ਅਪੀਲ ਉਹਨਾਂ ਦੀ ਡਿਸਮਿਸ ਹੋਈ ਹੈ, ਜਦ ਕਿ ਕੁਝ ਲੇਟੈਸਟ ਅਪਡੇਟ ਤੋਂ ਇਹ ਲੱਗ ਰਿਹਾ ਕਿ ਰਿਐਲਿਟੀ ਕੁਝ ਹੋਰ ਹੈ। ਉਹਦੇ ਬਾਰੇ ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ।
ਬਿਲਕੁਲ, ਫੇਕ ਨਿਊਜ਼ ਵਾਇਰਲ ਹੋਈ, ਕਾਫੀ ਨਿਊਜ਼ ਚੈਨਲ ਦੇ ਮਾਧਿਅਮ ਨਾਲ ਜਨਤਕ ਵੀ ਲੋਕਾਂ 'ਚ ਹੁੰਦੀ ਰਹੀ, ਬਟ ਉਹਦਾ ਆਰਡਰ ਨਹੀਂ ਕਿਸੇ ਨੇ ਅਪਲੋਡ ਕੀਤਾ। ਸਰ, ਮੈਂ ਆਰਡਰ ਤੁਹਾਨੂੰ ਭੇਜਦਾ, ਤੁਸੀਂ ਆਪਦੇ ਪੋਡਕਾਸਟ 'ਚ ਵੀ ਪਲੇ ਕਰ ਦਿਓ। ਆਰਡਰ ਦੇ ਵਿੱਚ ਆਨਰੇਬਲ ਜਸਟਿਸ ਨੇ ਬਹੁਤ ਕਲੀਅਰ ਕੀਤਾ ਕਿ ਜਿਹੜੀ ਐਪਲੀਕੇਸ਼ਨਾਂ ਨੇ ਤੇ ਜਿਹੜਾ ਸਿੰਪਲ ਜਿਹੜਾ ਕੇਸ ਐਡਜੋਰਨ ਕੀਤਾ ਗਿਆ 17/12 ਵਾਸਤੇ, 17/12 ਨੂੰ ਕੇਸ ਦੀ ਜਿਹੜੀ ਅਗਲੀ ਸੁਣਵਾਈ ਹੋਏਗੀ ਐਜ਼ ਪਰ that order. ਸੋ ਕਿਸੇ ਵੀ ਤਰੀਕੇ ਦੀ ਕੋਈ ਡਿਸਮਿਸਲ ਜਾਂ ਕੁਝ ਡਿਸਮਿਸ ਕਰਨ ਦਾ ਕੋਈ ਵੀ ਨਹੀਂ ਆਇਆ। ਬਟ ਹਾਂ, ਨਿਊਜ਼ ਚੱਲਦੀ ਰਹੀ ਕਾਫੀ ਚੈਨਲਾਂ ਦੇ ਉੱਤੇ, ਬਟ ਅੱਜ ਆਰਡਰ ਆ ਚੁੱਕਿਆ, ਅਪਲੋਡ ਹੋ ਗਿਆ ਕਿ ਕੋਰਟ ਦੇ ਵਿੱਚ। So order speaks itself clearly ਕਿ ਜਿਹੜਾ ਮੈਟਰ ਹੈ ਉਹ 17/12 ਦੀ ਸੁਣਵਾਈ ਉਹਦੀ ਹੋਏਗੀ ਜੀ।
ਸੋ this is clear ਕਿ there is no refusal right now. ਔਰ ਜਿਹੜੀ 17th of December ਨੂੰ ਜਿਹੜੀ ਹੀਅਰਿੰਗ ਹੈ, it will be the final hearing ਔਰ ਕੇਸ ਅੱਗੇ ਜਾ ਸਕਦਾ ਹੈ?
It depends, court ਦੇ ਕੋਲ ਕਿੰਨਾ ਕੁ ਸਮਾਂ ਬਕਾਇਆ ਹੁੰਦਾ ਹੈ, ਕੋਰਟ ਦੇ ਕੋਲ ਕਿੰਨਵੇਂ ਨੰਬਰ ਦੇ ਕੇਸਿਸ ਲੱਗੇ ਹੁੰਦੇ ਨੇ, ਕਿਉਂਕਿ ਮਾਣਯੋਗ ਹਾਈ ਕੋਰਟ ਦੇ ਵਿੱਚ ਲਿਸਟ ਬਹੁਤ ਲੰਬੀ ਹੁੰਦੀ ਹੈ ਕੇਸਿਸ ਦੀ। ਸੋ ਕਿਹੜੇ ਵਾਰੀ ਸਿਰ ਸੁਣਵਾਈ ਹੁੰਦੀ ਹੈ। ਸੋ ਕੇਸ ਐਜ਼ ਪਰ ਆਰਡਰ ਤਾਂ ਸੁਣਵਾਈ ਵਾਸਤੇ ਉਹਨਾਂ ਨੇ ਪੈਂਡਿੰਗ ਰੱਖਿਆ ਐਪਲੀਕੇਸ਼ਨ, ਚਾਹੇ ਉਹ ਸਟੇ ਦੀ ਗੱਲ ਹੈ, ਚਾਹੇ ਸਜ਼ਾ ਸਸਪੈਂਡ ਕਰਨ ਦੀ ਗੱਲ ਹੈ, ਉਹ 17/12 ਨੂੰ ਉਹਦਾ ਜਿਹੜਾ ਨਤੀਜਾ ਸਾਹਮਣੇ ਆਏਗਾ।